ਤਾਂ ਕਿਸ ਤਰ੍ਹਾਂ ਲੱਗਦਾ ਤੁਹਾਨੂੰ?
ਬਹੁਤ ਵਧੀਆ ਜੀ।
ਅੱਛਾ ਲੱਗ ਰਿਹਾ ਹੈਗਾ?
ਹਾਂਜੀ ਸਰ।
ਖੁਸ਼ ਹੋਗੇ?
ਹਾਂਜੀ ਸਰ।
ਠੀਕ ਹੈ ਜੀ। ਇੱਧਰ ਸਰ ਨਾਲ ਗੱਲ ਕਰਦੇ ਹਾਂ ਆਪਾਂ। ਸਰ, ਕਿਸ ਤਰ੍ਹਾਂ ਜਿਹੜਾ ਆਯੋਜਿਤ ਕੀਤਾ ਗਿਆ ਤੁਹਾਡੇ ਵੱਲੋਂ, ਇੰਨਾ ਉਪਰਾਲਾ ਕੀਤਾ ਗਿਆ ਇਹ?
ਜੀ, ਅੱਜ ਦੀ ਜੋ ਮੀਟਿੰਗ ਹੈ ਬਹੁਤ ਵਧੀਆ ਮੀਟਿੰਗ ਚੱਲ ਰਹੀ ਹੈ। ਜ਼ਿਆਦਾ ਨੰਬਰ ਆਫ ਪੇਰੈਂਟਸ ਆ ਰਹੇ ਹੈ ਮੀਟਿੰਗ ਅਟੈਂਡ ਕਰਨ।
ਜੀ ਜੀ
ਬੜੀ ਖੁਸ਼ੀ ਦੀ ਗੱਲ ਹੈ ਕਿ ਬੱਚਾ ਦਾ ਜੋ ਰਿਸਪੌਂਸ ਹੈ ਪੜ੍ਹਾਈ ਦੇ ਪ੍ਰਤੀ ਵਧੀਆ ਹੈ।
ਵਧੀਆ ਹੈਗਾ।
ਮਾਪੇ ਵੀ ਬਹੁਤ ਖੁਸ਼ ਨੇ ਤੇ ਅਸੀਂ ਅੱਗੇ ਉਮੀਦ ਕਰਦੇ ਹਾਂ ਕਿ ਆਉਣ ਵਾਲੇ ਟਾਈਮ 'ਚ ਬੋਰਡ ਦੇ ਐਗਜ਼ਾਮ ਆ ਰਹੇ ਆ ਤੇ ਬੱਚੇ ਵਧੀਆ ਮਿਹਨਤ ਕਰਨਗੇ ਘਰੇ ਜਾ ਕੇ ਛੁੱਟੀਆਂ ਦੇ ਵਿੱਚ, ਤੇ ਆਉਣ ਵਾਲਾ ਰਿਜ਼ਲਟ ਵੀ ਬਹੁਤ ਚੰਗਾ ਹੋਊਗਾ।
ਹੂੰ ਹੂੰ ਜੀ
ਜਿਵੇਂ ਕਿ ਇਸ ਸਕੂਲ 'ਚ ਰਿਜ਼ਲਟ ਚੰਗੇ ਰਹਿੰਦੇ ਨੇ ਤੇ ਰਿਜ਼ਲਟ ਆਉਣ ਵਾਲੇ ਟਾਈਮ 'ਚ ਹੋਰ ਵਧੀਆ ਹੋਣਗੇ, ਇਹ ਸਾਨੂੰ ਪੂਰੀ ਉਮੀਦ ਹੈ।
ਜੀ ਜੀ ਜੀ। ਸੋ ਬਹੁਤ ਜਿਹੜਾ ਕਾਫੀ ਅੱਛਾ ਉਪਰਾਲਾ ਦੇਖਣ ਨੂੰ ਮਿਲ ਰਿਹਾ ਹੈਗਾ। ਮੈਡਮ ਵੀ ਸਾਡੇ ਨਾਲ ਮੌਜੂਦ ਨੇ।
ਮੈਡਮ ਜੀ।
ਮੈਡਮ, ਤੁਸੀਂ ਕਹਿਣਾ ਚਾਹੋਗੇ ਅੱਜ ਕੁਛ ਜਿਹੜਾ ਮੀਟਿੰਗ ਚੱਲ ਰਹੀ ਹੈਗੀ?
ਨਹੀਂ ਸਰ, ਬਹੁਤ ਵਧੀਆ ਲੱਗ ਰਿਹਾ ਜੀ, ਪੇਰੈਂਟਸ ਆ ਰਹੇ ਆ ਜੀ।
ਅੱਛਾ ਲੱਗ ਰਿਹਾ ਹੈਗਾ, ਮਾਪੇ ਮਿਲ ਰਹੇ ਨੇ ਲਗਾਤਾਰ ਸਾਰਾ।
ਹਾਂਜੀ।
ਠੀਕ ਹੈ ਜੀ। ਸੋ ਦੇਖ ਰਹੇ ਹੋ ਤੁਸੀਂ, ਨਿਰੰਤਰ ਜਿਹੜਾ ਸਟਾਫ ਸੇਵਾ ਦੇ ਵਿੱਚ ਹਾਜ਼ਰ ਆ ਬੱਚਿਆਂ ਦੇ, ਉਹਨਾਂ ਦੇ ਮਾਪਿਆਂ ਦੇ। ਸਾਹਮਣੇ ਵੀ ਸਟਾਲਾਂ ਲੱਗੀਆਂ ਦੇਖ ਰਹੇ ਹੋ ਤੁਸੀਂ ਸਾਰੀਆਂ ਤਕਰੀਬਨ, ਗਰਾਊਂਡ ਦਾ ਆਲਾ ਦੁਆਲਾ। ਸੋ ਅੱਛਾ ਮਹਿਸੂਸ ਕਰਦੇ ਨੇ। ਇੱਧਰ ਵੀ ਬੱਚੇ ਦੇਖ ਰਹੇ ਹੋ ਤੁਸੀਂ। ਬੇਟਾ, ਕਿਸ ਤਰ੍ਹਾਂ ਮਹਿਸੂਸ ਕਰਦੇ ਹੋ ਜੋ ਮਾਪੇ ਅਧਿਆਪਕ ਮਿਲਣੀ ਰੱਖੀ ਗਈ ਆ?
ਸਰ, ਬਹੁਤ ਵਧੀਆ ਮਹਿਸੂਸ।
ਅੱਛਾ ਲੱਗ ਰਿਹਾ? ਮਾਪਿਆਂ ਦੇ ਲਈ ਚਾਹ ਪਾਣੀ ਦਾ ਪ੍ਰਬੰਧ ਸਾਰਾ ਕੀਤਾ ਹੋਇਆ ਨਾ?
ਹਾਂਜੀ, ਬਹੁਤ ਵਧੀਆ। ਹਾਂਜੀ।
ਕੈਂਪ ਵੀ ਲੱਗਿਆ ਹੋਇਆ, ਕੈਂਪ ਚੱਲ ਰਿਹਾ ਹੈਗਾ? ਅੱਛਾ ਚੱਲ ਰਿਹਾ ਹੈਗਾ।
ਹਾਂਜੀ, ਬਹੁਤ ਹਾਂਜੀ।
ਠੀਕ ਆ, ਚਲੋ।